ਸੜਕ ਕਿਨਾਰੇ ਖੜੀ ਗੱਡੀ, ਜਿਸ ਨੂੰ ਕਿ ਪਿੱਛੋਂ ਆਇਆ ਇਹ ਟਰੱਕ, ਵੇਖੋ ਕਿਵੇਂ ਟੱਕਰ ਮਾਰਦਾ ਹੋਇਆ ਧੂ ਕੇ ਆਪਣੇ ਨਾਲ ਲੈ ਜਾਂਦਾ। ਮੌਕੇ ਦੀ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਗੱਡੀ ਜਿਹੜੀ ਹੈ ਉਹ ਸੜਕ ਦੇ ਕਿਨਾਰੇ ਖੜੀ ਹੁੰਦੀ ਹੈ, ਜਿਸ ਦੇ ਆਲੇ ਦੁਆਲੇ ਕੁਝ ਲੋਕ ਖੜੇ ਹੁੰਦੇ ਨੇ। ਹੋ ਸਕਦਾ ਕਿ ਇਹ ਗੱਡੀ ਖਰਾਬ ਹੋ ਗਈ ਹੋਵੇ, ਜਿਸ ਨੂੰ ਸੜਕ ਦੇ ਕਿਨਾਰੇ ਖੜਾ ਕਰਕੇ ਇਹ ਲੋਕਾਂ ਦੇ ਵੱਲੋਂ ਗੱਡੀ ਸੀ ਜਿਹੜੀ ਠੀਕ ਕੀਤੀ ਜਾ ਰਹੀ ਸੀ ਤੇ ਜਿਸ ਦੇ ਦਰਮਿਆਨ ਇਹ ਪਿੱਛੋਂ ਟਰੱਕ ਆਉਂਦਾ ਹੈ, ਜੋ ਕਿ ਇਸ ਗੱਡੀ ਨੂੰ ਟੱਕਰ ਮਾਰਦਾ ਹੋਇਆ ਕਈ ਲੋਕਾਂ ਨੂੰ ਆਪਣੀ ਲਪੇਟ 'ਚ ਲੈਂਦਾ ਹੋਇਆ ਧੂ ਕੇ ਅੱਗੇ ਤੱਕ ਲੈ ਜਾਂਦਾ ਹੈ। ਮੌਕੇ ਦੀ ਇਹ ਵੀਡੀਓ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਚੀਕ ਚਿਹਾੜਾ ਪੈ ਗਿਆ, ਜਿੱਥੇ ਹਾਈਵੇ ਤੇ ਸੜਕ ਦੇ ਕਿਨਾਰੇ ਤੇ ਕਾਰ ਖੜੀ ਹੁੰਦੀ ਹੈ ਤੇ ਤੇਜ਼ ਰਫ਼ਤਾਰ ਟਰੱਕ ਦੇ ਵੱਲੋਂ ਇਸ ਨੂੰ ਜ਼ੋਰਦਾਰ ਟੱਕਰ ਮਾਰੀ ਗਈ ਹੈ। ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਜਾਨ ਚਲੀ ਗਈ ਤੇ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਤਾਂ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਗੱਡੀ ਦੇ ਕੋਲ ਕੁਝ ਲੋਕ ਮੌਜੂਦ ਹੁੰਦੇ ਨੇ ਤੇ ਪਿੱਛੋਂ ਇਹ ਟਰੱਕ ਆਉਂਦਾ ਹੈ, ਜੋ ਕਿ ਗੱਡੀ ਨੂੰ ਟੱਕਰ ਮਾਰਦਾ ਹੋਇਆ ਅੱਗੇ ਤੱਕ ਖਿੱਚ ਕੇ ਲੈ ਕੇ ਜਾਂਦਾ ਹੈ ਤੇ ਇਸ ਦੇ ਦਰਮਿਆਨ ਹੀ ਦੱਸਿਆ ਜਾ ਰਿਹਾ ਕਿ ਇੱਕ ਵਿਅਕਤੀ ਦੀ ਜਾਨ ਚਲੀ ਗਈ। ਮਾਮਲਾ ਪੁਣੇ ਸੋਲਾਪੁਰ ਹਾਈਵੇ ਤੋਂ ਸਾਹਮਣੇ ਆਇਆ। ਮੌਕੇ ਦੀਆਂ ਇਹ ਤਸਵੀਰਾਂ ਦੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ। ਸੜਕ ਕਿਨਾਰੇ ਖੜੀ ਗੱਡੀ, ਜਿਸ ਨੂੰ ਕਿ ਪਿੱਛੋਂ ਆਇਆ ਇਹ ਟਰੱਕ, ਵੇਖੋ ਕਿਵੇਂ ਟੱਕਰ ਮਾਰਦਾ ਹੋਇਆ ਧੂ ਕੇ ਆਪਣੇ ਨਾਲ ਲੈ ਜਾਂਦਾ। ਮੌਕੇ ਦੀ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਗੱਡੀ ਜਿਹੜੀ ਹੈ ਉਹ ਸੜਕ ਦੇ ਕਿਨਾਰੇ ਖੜੀ ਹੁੰਦੀ ਹੈ, ਜਿਸ ਦੇ ਆਲੇ ਦੁਆਲੇ ਕੁਝ ਲੋਕ ਖੜੇ ਹੁੰਦੇ ਨੇ। ਹੋ ਸਕਦਾ ਕਿ ਇਹ ਗੱਡੀ ਖਰਾਬ ਹੋ ਗਈ ਹੋਵੇ, ਜਿਸ ਨੂੰ ਸੜਕ ਦੇ ਕਿਨਾਰੇ ਖੜਾ ਕਰਕੇ ਇਹ ਲੋਕਾਂ ਦੇ ਵੱਲੋਂ ਗੱਡੀ ਸੀ ਜਿਹੜੀ ਠੀਕ ਕੀਤੀ ਜਾ ਰਹੀ ਸੀ ਤੇ ਜਿਸ ਦੇ ਦਰਮਿਆਨ ਇਹ ਪਿੱਛੋਂ ਟਰੱਕ ਆਉਂਦਾ ਹੈ, ਜੋ ਕਿ ਇਸ ਗੱਡੀ ਨੂੰ ਟੱਕਰ ਮਾਰਦਾ ਹੋਇਆ ਕਈ ਲੋਕਾਂ ਨੂੰ ਆਪਣੀ ਲਪੇਟ 'ਚ ਲੈਂਦਾ ਹੋਇਆ ਧੂ ਕੇ ਅੱਗੇ ਤੱਕ ਲੈ ਜਾਂਦਾ ਹੈ। ਮੌਕੇ ਦੀ ਇਹ ਵੀਡੀਓ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਚੀਕ ਚਿਹਾੜਾ ਪੈ ਗਿਆ, ਜਿੱਥੇ ਹਾਈਵੇ ਤੇ ਸੜਕ ਦੇ ਕਿਨਾਰੇ ਤੇ ਕਾਰ ਖੜੀ ਹੁੰਦੀ ਹੈ ਤੇ ਤੇਜ਼ ਰਫ਼ਤਾਰ ਟਰੱਕ ਦੇ ਵੱਲੋਂ ਇਸ ਨੂੰ ਜ਼ੋਰਦਾਰ ਟੱਕਰ ਮਾਰੀ ਗਈ ਹੈ। ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਜਾਨ ਚਲੀ ਗਈ ਤੇ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਤਾਂ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਗੱਡੀ ਦੇ ਕੋਲ ਕੁਝ ਲੋਕ ਮੌਜੂਦ ਹੁੰਦੇ ਨੇ ਤੇ ਪਿੱਛੋਂ ਇਹ ਟਰੱਕ ਆਉਂਦਾ ਹੈ, ਜੋ ਕਿ ਗੱਡੀ ਨੂੰ ਟੱਕਰ ਮਾਰਦਾ ਹੋਇਆ ਅੱਗੇ ਤੱਕ ਖਿੱਚ ਕੇ ਲੈ ਕੇ ਜਾਂਦਾ ਹੈ ਤੇ ਇਸ ਦੇ ਦਰਮਿਆਨ ਹੀ ਦੱਸਿਆ ਜਾ ਰਿਹਾ ਕਿ ਇੱਕ ਵਿਅਕਤੀ ਦੀ ਜਾਨ ਚਲੀ ਗਈ। ਮਾਮਲਾ ਪੁਣੇ ਸੋਲਾਪੁਰ ਹਾਈਵੇ ਤੋਂ ਸਾਹਮਣੇ ਆਇਆ। ਮੌਕੇ ਦੀਆਂ ਇਹ ਤਸਵੀਰਾਂ ਦੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ। ਸੜਕ ਕਿਨਾਰੇ ਖੜੀ ਗੱਡੀ, ਜਿਸ ਨੂੰ ਕਿ ਪਿੱਛੋਂ ਆਇਆ ਇਹ ਟਰੱਕ, ਵੇਖੋ ਕਿਵੇਂ ਟੱਕਰ ਮਾਰਦਾ ਹੋਇਆ ਧੂ ਕੇ ਆਪਣੇ ਨਾਲ ਲੈ ਜਾਂਦਾ। ਮੌਕੇ ਦੀ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਗੱਡੀ ਜਿਹੜੀ ਹੈ ਉਹ ਸੜਕ ਦੇ ਕਿਨਾਰੇ ਖੜੀ ਹੁੰਦੀ ਹੈ, ਜਿਸ ਦੇ ਆਲੇ ਦੁਆਲੇ ਕੁਝ ਲੋਕ ਖੜੇ ਹੁੰਦੇ ਨੇ। ਹੋ ਸਕਦਾ ਕਿ ਇਹ ਗੱਡੀ ਖਰਾਬ ਹੋ ਗਈ ਹੋਵੇ, ਜਿਸ ਨੂੰ ਸੜਕ ਦੇ ਕਿਨਾਰੇ ਖੜਾ ਕਰਕੇ ਇਹ ਲੋਕਾਂ ਦੇ ਵੱਲੋਂ ਗੱਡੀ ਸੀ ਜਿਹੜੀ ਠੀਕ ਕੀਤੀ ਜਾ ਰਹੀ ਸੀ ਤੇ ਜਿਸ ਦੇ ਦਰਮਿਆਨ ਇਹ ਪਿੱਛੋਂ ਟਰੱਕ ਆਉਂਦਾ ਹੈ, ਜੋ ਕਿ ਇਸ ਗੱਡੀ ਨੂੰ ਟੱਕਰ ਮਾਰਦਾ ਹੋਇਆ ਕਈ ਲੋਕਾਂ ਨੂੰ ਆਪਣੀ ਲਪੇਟ 'ਚ ਲੈਂਦਾ ਹੋਇਆ ਧੂ ਕੇ ਅੱਗੇ ਤੱਕ ਲੈ ਜਾਂਦਾ ਹੈ। ਮੌਕੇ ਦੀ ਇਹ ਵੀਡੀਓ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਚੀਕ ਚਿਹਾੜਾ ਪੈ ਗਿਆ, ਜਿੱਥੇ ਹਾਈਵੇ ਤੇ ਸੜਕ ਦੇ ਕਿਨਾਰੇ ਤੇ ਕਾਰ ਖੜੀ ਹੁੰਦੀ ਹੈ ਤੇ ਤੇਜ਼ ਰਫ਼ਤਾਰ ਟਰੱਕ ਦੇ ਵੱਲੋਂ ਇਸ ਨੂੰ ਜ਼ੋਰਦਾਰ ਟੱਕਰ ਮਾਰੀ ਗਈ ਹੈ। ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਜਾਨ ਚਲੀ ਗਈ ਤੇ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਤਾਂ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਗੱਡੀ ਦੇ ਕੋਲ ਕੁਝ ਲੋਕ ਮੌਜੂਦ ਹੁੰਦੇ ਨੇ ਤੇ ਪਿੱਛੋਂ ਇਹ ਟਰੱਕ ਆਉਂਦਾ ਹੈ, ਜੋ ਕਿ ਗੱਡੀ ਨੂੰ ਟੱਕਰ ਮਾਰਦਾ ਹੋਇਆ ਅੱਗੇ ਤੱਕ ਖਿੱਚ ਕੇ ਲੈ ਕੇ ਜਾਂਦਾ ਹੈ ਤੇ ਇਸ ਦੇ ਦਰਮਿਆਨ ਹੀ ਦੱਸਿਆ ਜਾ ਰਿਹਾ ਕਿ ਇੱਕ ਵਿਅਕਤੀ ਦੀ ਜਾਨ ਚਲੀ ਗਈ। ਮਾਮਲਾ ਪੁਣੇ ਸੋਲਾਪੁਰ ਹਾਈਵੇ ਤੋਂ ਸਾਹਮਣੇ ਆਇਆ। ਮੌਕੇ ਦੀਆਂ ਇਹ ਤਸਵੀਰਾਂ ਦੇਖ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ।